ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਪਿੰਡ ਰੋਡੇ ਦੇ ਵਿੱਚ। ਰੋਡੇ ਪਿੰਡ ਜ਼ਿਲ੍ਹੇ ਮੋਗੇ ਦਾ ਮਨਮੱਤਾ ਨਗਰ ਆ ਮਿੱਤਰੋ, ਜਿਸ ਘਰ ਦੇ ਵਿੱਚ ਮੈਂ ਮੌਜੂਦ ਆ ਘਰੇਲੂ ਪਰਿਵਾਰ ਆ ਤੇ ਇੱਕ ਤੋਕੜ ਗੱਬਣ ਤੁਹਾਡੇ ਲਈ ਮੈਂ ਲੈ ਕੇ ਆਇਆ ਮਿੱਤਰੋ। ਕਿੰਨੇ ਚਿਰ ਦੀ ਗੱਬਣ ਆ, ਕਿੰਨੇ ਦੁੱਧ ਤੇ ਚੱਲਦੀ ਆ, ਆਓ ਸਾਰੀ ਗੱਲਬਾਤ ਕਰਦੇ ਆਪਾਂ ਭਾਈ ਦੇ ਨਾਲ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਕੀ ਹਾਲ ਆ ਵੱਡੇ ਬਾਈ? ਸਿਹਤਾਂ ਦੇ ਪਰਿਵਾਰ ਦੀ?
ਵਧੀਆ ਵਧੀਆ ਜੀ।
ਅੱਛਾ, ਨਾਮ ਦੱਸ ਦਈਏ ਕਿਹੜਾ ਦੀ ਵੀਰੇ ਆਪਣਾ?
ਨਾਮ ਵੀ ਮੇਰਾ ਹਰਪ੍ਰੀਤ, ਉਹ ਕਾਲਾ ਕਹਿੰਦੇ ਮੈਨੂੰ।
ਕਾਲਾ ਕਹਿੰਦੇ, ਠੀਕ ਹੈ, ਹਰਪ੍ਰੀਤ ਨਾਮ ਆ ਆਪਣਾ। ਅੱਛਾ ਕਾਲੇ ਵੀਰੇ, ਜਿਹੜੀ ਇਹ ਝੋਟੀ ਆਪਣੀ, ਇਹ ਕਿੰਨੇ ਚਿਰ ਦੀ ਗੱਭਣ ਆ ਬਾਈ?
ਦੋਵਾਂ ਮਹੀਨੇ ਨੇ ਗੱਭਣ ਜੀ।
ਠੀਕ ਹੈ, ਦੁੱਧ ਕਿੰਨਾ ਵੀਰੇ ਹੁਣ?
ਦਸ ਅੱਠ ਕਿਲੋ ਹੈ ਥੱਲੇ।
ਅੱਠ ਕਿਲੋ ਦੋਵਾਂ ਟਾਈਮਾਂ ਦਾ ਹੈ। ਮਿਲਦੀ ਕਿਵੇਂ ਆ ਵੀਰੇ?
ਬਲਦੀ ਕੱਟ ਬੱਚੇ ਦੀ ਮਿਲਦੀ ਆ।
ਬੱਚੇ ਦੀ ਮਿਲਦੀ।
ਇੱਕ ਡੰਗ ਬੱਚੇ ਦੇ ਮਿਲਦੀ, ਇੱਕ ਡੰਗ ਥਾਪੀ ਦੇ ਮੂੰਹ ਮਿਲ ਜਾਂਦੀ ਆ।
ਠੀਕ ਹੈ, ਬੱਚਾ ਕਿਹੜਾ ਆ ਗਿਆ ਵੀਰੇ ਇਹਦਾ?
ਕੱਟਾ ਵੀਰੇ।
ਪੱਲੇ ਮੱਥੇ ਵਾਲਾ ਵੀਰੇ?
ਹਾਂਜੀ ਹਾਂਜੀ।
ਠੀਕ ਆ ਬਈ, ਉਹ ਕੱਟਾ ਵੀ ਨਿੱਗਰ ਆ, ਮਾੜਾ ਜਿਹਾ ਵਿਖਾਇਆ ਪੁੱਤ ਨਜ਼ਦੀਕ ਕਰਕੇ ਵਿਖਾਤਾ, ਬਸ ਠੀਕ ਹੈ। ਅੱਛਾ ਵੀਰੇ, ਇਹ ਚੋਣ ਚਾਣ ਨੂੰ ਮੰਨ ਲਾ ਠੰਡੀ ਸੀਲ ਜਿਹੜਾ ਮਰਜ਼ੀ ਚੋਈ ਜਾਵੇ।
ਜਿਹੜਾ ਮਰਜ਼ੀ ਚੋਲੇ।
ਠੀਕ ਆ ਵੀਰੇ, ਥੋੜਾ ਜਿਹਾ ਡਰਦੀ ਹੋਈ ਆ ਹਨਾ?
ਡਰਦੀ ਆ ਥੋੜਾ ਜਿਹਾ।
ਹੂੰ ਹੂੰ। ਅੱਛਾ, ਰੇਟ ਵੀਰੇ ਕੀ ਰਹੂਗਾ ਬਾਈ?
ਫੋਨ ਤੇ ਕਰ ਲਾਂਗੇ।
ਠੀਕ ਹੈ ਵੀਰੇ, ਕੱਢੀ ਬਾਹਰੋਂ ਤੋਰੀ ਵੀਰੇ ਮਾੜਾ ਖੋਲੀ। ਲੈ ਮਿੱਤਰੋ, ਦੋਵਾਂ ਮਹੀਨਿਆਂ ਦੀ ਇਹ ਗੱਭਣ ਚੈੱਕ ਤੁਸੀਂ ਕਰਵਾ ਸਕਦੇ ਹੋ। ਇਹ ਵੀਰ ਨੇ ਨਹੀਂ ਕਰਵਾਈ ਹਜੇ, ਇਹਨੂੰ ਇਹ ਆਪਦੇ ਤੇ ਭਰੋਸੇ ਤੇ ਵੀ ਮੇਰੀ ਮੈਂ ਗੱਭਣ ਆ। ਤੁਸੀਂ ਵੀਰੇ ਆਪਦੀ ਤਸੱਲੀ ਕਰਿਆ ਜੇ, ਕਿਉਂਕਿ ਹਰ ਇੱਕ ਪੱਖ ਤੋਂ ਚੋਣ ਨੂੰ ਚੰਗੀ ਆ। ਅੱਠ ਕਿਲੋ ਦੁੱਧ ਹੈਗਾ ਦੋਵਾਂ ਟਾਈਮਾਂ ਦਾ, ਇੱਕ ਟਾਈਮ ਬੱਚੇ ਤੇ ਮਿਲ ਪੈਂਦੀ ਆ, ਇੱਕ ਟਾਈਮ ਇਹ ਟੀਕਾ ਲੈਂਦੀ ਆ। ਸੌਰੀ, ਪਹਾੜੇ ਤੇ ਪਹਾੜੇ ਤੇ ਆਉਂਦੀ ਆ ਕਿ ਟੀਕਾ ਲੈ ਜਾਂਦੀ ਇੱਕ ਟਾਈਮ?
ਨਹੀਂ ਵੀਰੇ, ਪਹਾੜੇ ਦੀ ਮਿਲਦੀ ਆ ਵੈਸੇ ਤਾਂ ਕੀ।
ਠੀਕ ਹੈ ਠੀਕ ਹੈ, ਮੈਂ ਪਹਾੜੇ।
ਕਦੇ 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 ਟੀਕਾ ਵੀ ਇੱਕ ਕਦੇ ਕਦੇ ਲਾਲ ਲਾਲ ਕੇ ਪਈ, ਕਦੇ ਲੋੜ ਨਹੀਂ ਪੈਂਦੀ।
ਠੀਕ ਹੈ ਵੀਰੇ, ਠੀਕ ਹੈ।
ਸੋ ਉਹਦਾ ਥਾਪੀ ਦੀ ਮਿਲਦੀ ਆ।
ਵੀ ਕਹਿਣ ਤੋਂ ਭਾਵੇਂ ਆ ਵੀ ਜਿੱਥੇ ਉੱਪਰੇ ਗਈ ਟਿਕਾਉਣੀ ਪਊਗੀ ਅੱਗੇ ਜਾ ਕੇ,
ਹਾਂ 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 ਮਾੜਾ ਮੋਟਾ ਕਦੇ ਕਰ ਕਰ ਦੂਗੀ। ਉਹ ਸੀਲ ਸਲਾਗ ਬਹੁਤ ਆ।
ਤੇ ਤੂੰ ਚੈੱਕ ਕਰਵਾ ਲੇਗਾ ਬਾਅਦ ਚ ਹੁਣ ਵੀਡੀਓ ਤੋਂ ਮੈਂ।
ਹਾਂ, ਆਪਾਂ ਚੈੱਕ ਕਰਾ ਕੇ ਲਵਾਂਗੇ।
ਠੀਕ ਆ, ਬਸ ਠੀਕ ਆ। ਅੱਛਾ ਕਾਲੇ ਵੀਰੇ, ਨੰਬਰ ਕਿੰਨਾ ਆਪਣਾ ਬਾਈ?
ਅਠਾਨਵੇਂ ਸੱਤ ਚੁਰਾਸੀ ਜ਼ੀਰੋ ਨੜਿਨਵੇਂ ਅਠਤਾਲੀ।
ਜੀ, ਇੱਕ ਵਾਰੀ ਹੋਰ ਬੋਲ ਦਿਓ ਵੀਰੇ।
ਅਠਾਨਵੇਂ ਸੱਤ ਚੁਰਾਸੀ ਜ਼ੀਰੋ ਨੜਿਨਵੇਂ ਅਠਤਾਲੀ।
ਜੀ, ਠੀਕ ਹੈ ਵੀਰੇ, ਇਸ ਨੰਬਰ ਤੇ ਬਾਈ ਨਾਲ ਕਰ ਲਿਓ ਤੁਸੀਂ ਗੱਲਬਾਤ। ਗੱਲਬਾਤ ਲਈ ਨੰਬਰ ਸਕਰੀਨ ਤੇ ਆ, ਪਿੰਡ ਰੋਡੇ, ਜ਼ਿਲ੍ਹਾ ਮੋਗਾ।